ਐਡਾ ਵੱਡਾ ਪਰਵ ਆ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਕੁਰਬਾਨੀ ਦੀ ਈਦ ਦਾ ਦਿਨ ਹੈ, ਜਿਹਨੂੰ ਈਦ ਉਲ ਅਜ਼ਹਾ ਕਹਿੰਦੇ ਆ। ਇਸ ਈਦ ਦੇ ਮੌਕੇ ਤੇ ਪੂਰੀ ਦੁਨੀਆ 'ਚ ਮੁਸਲਮਾਨ ਜਿਹੜੇ ਹੈ ਉਹ ਕੁਰਬਾਨੀ ਵੀ ਦਿੰਦੇ ਨੇ ਔਰ ਹੱਜ ਦੀ ਨਮਾਜ਼ ਜਿਹੜੀ ਹੈ ਉਹ ਅਦਾ ਕੀਤੀ। ਬਹੁਤ ਸਾਰੇ ਲੋਕ ਇਹ ਸਮਝਦੇ ਆ ਕਿ ਸਿਰਫ ਜਿਹੜੀ ਜਾਨਵਰ ਦੀ ਕੁਰਬਾਨੀ ਹੈ ਤੇ ਬਸ ਉਹੀ ਇਹਦਾ ਮਕਸਦ ਹੈ, ਜਦ ਕਿ ਇਹਦਾ ਮਕਸਦ ਇਹ ਨਹੀਂ ਹੈ। ਉਹਦੇ ਬਾਰੇ ਤਾਂ ਖੁਦਾ ਨੇ ਹੁਕਮ ਦਿੱਤਾ ਕਿ ਤੁਹਾਡਾ ਖੂਨ ਜਾਂ ਮਾਸ ਮੇਰੇ ਕੋਲ ਨਹੀਂ ਪਹੁੰਚਦਾ, ਤੁਹਾਡੀ ਨੀਅਤਾਂ ਮੇਰੇ ਕੋਲ ਪਹੁੰਚਦੀਆਂ। ਇਸ ਕੁਰਬਾਨੀ ਦੀ ਈਦ ਦਾ ਮਤਲਬ ਇਹ ਹੈ ਕਿ ਤੁਹਾਡੇ ਅੰਦਰ ਜਜ਼ਬਾ ਹੋਵੇ ਆਪਣੇ ਆਪ ਨੂੰ ਸਮਰਪਿਤ ਕਰਨ ਦਾ, ਕੁਰਬਾਨ ਕਰਨ ਦਾ, ਕੁਝ ਗੁਨਾਹਾਂ ਨੂੰ ਕੁਰਬਾਨ ਕਰਨ ਦਾ, ਕੁਝ ਵਿਛੜਿਆਂ ਨੂੰ ਨਾਲ ਮਿਲਾਉਣ ਦਾ, ਆਪਣੀ ਝੂਠੀ ਅਣਖ ਨੂੰ ਛੱਡਣ ਦਾ, ਆਪਣੇ ਝੂਠੇ ਗਰੂਰ ਨੂੰ ਛੱਡ ਕੇ ਕਿਸੇ ਦੇ ਨਾਲ ਗਲਵੱਕੜੀ ਪਾਉਣ ਦਾ, ਕਿਸੇ ਗਰੀਬ ਦੇ ਨਾਲ ਸਾਂਝ ਪਾਉਣ ਦਾ, ਕਿਸੇ ਮਜ਼ਲੂਮ ਦੀ ਮਦਦ ਕਰਨ ਦਾ, ਕਿਸੇ ਜ਼ਾਲਿਮ ਦੇ ਸਾਹਮਣੇ ਸੱਚਾਈ ਦੇ ਨਾਲ ਆਪਣੀ ਗੱਲ ਨੂੰ ਰੱਖਣ ਦਾ। ਇਹ ਕੁਰਬਾਨੀ ਦੀ ਈਦ ਨੇ ਹੀ ਸਾਨੂੰ ਭਾਰਤ ਦੀ ਜੰਗ ਆਜ਼ਾਦੀ ਦੇ ਵਿੱਚ, ਜਦ ਅੰਗਰੇਜ਼ ਦਾ ਰਾਜ ਸੀ ਤੇ ਮੁਸਲਮਾਨਾਂ ਨੇ ਵੱਡੀ ਗਿਣਤੀ 'ਚ ਅੰਗਰੇਜ਼ ਦੇ ਖਿਲਾਫ ਆਪਣੇ ਦੇਸ਼ ਦੇ ਲਈ ਜਿਹੜੀਆਂ ਕੁਰਬਾਨੀਆਂ ਦਿੱਤੀਆਂ, ਉਹ ਵੀ ਇਸੀ ਈਦ ਦਾ ਜਿਹੜਾ ਸਾਨੂੰ ਸੁਨੇਹਾ ਸੀ ਕਿ ਆਪਣੇ ਵਤਨ ਨੂੰ ਜਦ ਕਦੀ ਵੀ ਜ਼ਰੂਰਤ ਪਵੇ ਤੇ ਤੁਸੀਂ ਕੁਰਬਾਨੀ ਪੇਸ਼ ਕਰੋਗੇ। ਅੱਜ ਵੀ ਭਾਰਤ ਦੇ ਜਿਹੜੇ ਮੁਸਲਮਾਨ ਨੇ, ਜਦ ਕਦੀ ਵੀ ਦੇਸ਼ ਨੂੰ ਲੋੜ ਪੈਂਦੀ ਹੈ, ਦੇਸ਼ ਦੀ ਸਰਹੱਦਾਂ ਦੇ ਉੱਤੇ ਲੋੜ ਪੈਂਦੀ ਹੈ, ਤੇ ਜਿੱਥੇ ਹੋਰ ਧਰਮਾਂ ਦੇ ਜਵਾਨ ਜਿਹੜੇ ਨੇ ਉਹ ਆਪਣੀ ਕੁਰਬਾਨੀ ਪੇਸ਼ ਕਰਦੇ, ਉੱਥੇ ਹੀ ਭਾਰਤੀ ਮੁਸਲਮਾਨ ਜਿਹੜੇ ਆ ਹਮੇਸ਼ਾ ਤੋਂ ਆਪਣੀ ਮਿੱਟੀ ਦੇ ਲਈ, ਆਪਣੇ ਦੇਸ਼ ਲਈ, ਆਪਣੇ ਵਤਨ ਲਈ ਆਪਣੀ ਕੁਰਬਾਨੀਆਂ ਪੇਸ਼ ਕਰਦੇ ਆ ਰਹੇ। ਇਸ ਮੌਕੇ ਤੇ ਮੈਂ ਜਿੱਥੇ ਪੂਰੇ ਭਾਰਤ 'ਚ ਵਸਦੇ ਸਾਰੇ ਲੋਕਾਂ ਨੂੰ ਈਦ ਦੀ ਮੁਬਾਰਕਬਾਦ ਦੇਣਾ ਦਿੰਦਾ ਹਾਂ, ਉੱਥੇ ਮੈਂ ਇਹ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਮੌਕੇ ਤੇ ਨਫ਼ਰਤਾਂ ਦੀ ਕੁਰਬਾਨੀ ਦੇ ਕੇ ਮੁਹੱਬਤਾਂ ਨੂੰ ਵੰਡੀਏ, ਤਾਂ ਕਿ ਅਸੀਂ ਆਪਣੇ ਦੇਸ਼ ਦੇ ਵਿੱਚ ਅਨੇਕਤਾ ਦੇ ਵਿੱਚ ਏਕਤਾ ਦਾ ਜਿਹੜਾ ਨਾਅਰਾ ਹੈ ਉਹਨੂੰ ਹੋਰ ਮਜ਼ਬੂਤ ਕਰ ਸਕੀਏ ਔਰ ਲੋਕਾਂ ਦੇ ਆਪਸ 'ਚ ਭਾਈਚਾਰੇ ਨੂੰ ਵਧਾ ਸਕੀਏ। ਧੰਨਵਾਦ।
ਸਰ, ਕੁਰਾਨ ਦੇ ਵਿੱਚੋਂ ਕੋਈ ਮੈਸੇਜ ਦੇਣਾ ਚਾਹੋਗੇ ਅਹ, ਪੂਰੇ ਸਮੁੱਚੇ ਲੁਧਿਆਣਾ ਵਾਸੀ?
ਕੁਰਾਨ ਸ਼ਰੀਫ ਨੇ ਇੱਕ ਬੜੀ ਖੂਬਸੂਰਤ ਗੱਲ ਜਿਹੜੀ ਹੈ ਉਹ ਕਹੀ ਹੈ ਕਿ ਜਦ ਵੀ ਕੋਈ ਤੁਹਾਨੂੰ ਸੁਨੇਹਾ ਦੇਣ ਆਵੇ ਤੇ ਸੁਨੇਹੇ ਦੇ ਉੱਤੇ ਨਹੀਂ ਪਹਿਲਾਂ ਕੰਨ ਧਰਨੇ, ਪਹਿਲਾਂ ਸੁਨੇਹੇ ਦੇਣ ਵਾਲੇ ਦੇ ਕਰੈਕਟਰ ਨੂੰ ਦੇਖਣਾ। ਮਤਲਬ ਕੁਰਾਨ ਸ਼ਰੀਫ 'ਚ ਲਿਖਿਆ ਕਿ ਅਗਰ ਤੁਹਾਨੂੰ ਆ ਕੇ ਕੋਈ ਕਹਿ ਦੇ ਕਿ ਫਲਾਨੇ ਬੰਦੇ ਨੇ ਤੁਹਾਡਾ ਨੁਕਸਾਨ ਕਰਤਾ, ਤੇ ਉਹਦੀ ਝੂਠੀ ਗੱਲ ਸੁਣ ਕੇ ਕਿਸੇ ਕੌਮ ਦੇ ਖਿਲਾਫ, ਕਿਸੇ ਪਰਿਵਾਰ ਦੇ ਖਿਲਾਫ ਲੜਨ ਨਾ ਚਲੇ ਜਾਈਓ। ਪਹਿਲਾਂ ਜਿਹੜਾ ਬੰਦਾ ਸੁਨੇਹਾ ਲੈ ਕੇ ਆ ਰਿਹਾ ਕਿ ਉਹਦੇ ਬਾਰੇ ਤਸੱਲੀ ਹੈ ਕਿ ਇਹ ਬੰਦਾ ਸਹੀ ਹੈ ਜਾਂ ਨਹੀਂ। ਤੇ ਮੇਰੇ ਪਿਤਾ ਜੀ ਕਹਿੰਦੇ ਹੁੰਦੇ ਸੀ, ਜੇ ਕੋਈ ਤੁਹਾਨੂੰ ਆ ਕੇ ਕਹੇ ਨਾ ਕੁੱਤਾ ਕੰਨ ਲੈ ਗਿਆ, ਤੇ ਕੁੱਤੇ ਦੇ ਪਿੱਛੇ ਨਾ ਭੱਜੋ, ਇੱਕ ਵਾਰੀ ਕੰਨ ਨੂੰ ਵੀ ਹੱਥ ਲਾ ਕੇ ਦੇਖ ਲਓ ਵੀ।
ਲੈ।
ਤੇ ਅੱਜ ਕੱਲ੍ਹ ਕੀ ਹੈ, ਸੋਸ਼ਲ ਮੀਡੀਆ ਦੇ ਜ਼ਰੀਏ ਲੋਕ ਝੂਠੀਆਂ ਖਬਰਾਂ ਬਹੁਤ ਚਲਾਉਂਦੇ ਨੇ, ਲੋਕ ਅਫਵਾਹਾਂ ਬਹੁਤ ਉਡਾਉਂਦੇ ਨੇ, ਲੋਕ ਇੱਕ ਦੂਜੇ ਦੇ ਧਰਮ ਤੇ ਕਿੰਤੂ ਪਰੰਤੂ ਬਹੁਤ ਕਰਦੇ ਨੇ। ਇਸ ਲਈ ਉਹਨਾਂ ਦੀ ਗੱਲ ਸੁਣ ਕੇ ਕਦੀ ਉੱਤੇ ਯਕੀਨ ਨਾ ਕਰੋ, ਬਲਕਿ ਇਹ ਦੇਖੋ ਕਿ ਜਿਹੜਾ ਬੰਦਾ ਉਸ ਗੱਲ ਨੂੰ ਅੱਗੇ ਪਹੁੰਚਾ ਰਿਹਾ ਹੈ, ਚਾਹੇ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਪਹੁੰਚਾ ਰਿਹਾ, ਉਹਦਾ ਆਪਣਾ ਕਰੈਕਟਰ ਕੀ ਹੈ। ਅਗਰ ਉਹ ਆਪ ਹੀ ਸ਼ਰਾਬੀ ਹੈ, ਆਪ ਹੀ ਬੇਈਮਾਨ ਹੈ, ਆਪ ਹੀ ਝੂਠ ਬੋਲਣ ਵਾਲਾ ਹੈ, ਤੇ ਇਹਦਾ ਮਤਲਬ ਉਹ ਸਮਾਜ ਨੂੰ ਖਰਾਬ ਕਰ ਰਿਹਾ। ਇਸ ਲਈ ਬੁਰੀਆਂ ਚੀਜ਼ਾਂ ਤੋਂ ਬਚ ਕੇ ਅੱਛਾਈ ਨੂੰ ਜਿਹੜਾ ਹੈ ਉਹ ਪ੍ਰੋਤਸਾਹਿਤ ਕਰੀਏ। ਧੰਨਵਾਦ।
ਸਰ, ਜਿਸ ਧਰਮ 'ਚ ਇਨਸਾਨ ਨੇ ਜਨਮ ਲਿਆ, ਉਸ ਧਰਮ ਨੂੰ ਅ, ਅਪਣਾਉਣ ਨਾਲ ਅ, ਵੀ ਕੁੱਲ ਮਾਲਕ ਜਾਂ ਮਾਲਕ ਅੱਲਾ
ਦੇਖੋ, ਅਸਲ ਧਰਮ ਦਾ ਮਤਲਬ ਲੋਕੀ ਨਹੀਂ ਸਮਝਦੇ। ਧਰਮ ਦਾ ਮਤਲਬ ਪੂਜਾ ਪੱਧਤੀ ਨਹੀਂ ਹੈ, ਧਰਮ ਦਾ ਮਤਲਬ ਇਬਾਦਤ ਨਹੀਂ ਹੈ, ਧਰਮ ਦਾ ਮਤਲਬ ਇੱਕ ਅੱਛਾ ਇਨਸਾਨ ਬਣਨਾ, ਧਰਮ ਦਾ ਮਤਲਬ ਦੂਸਰੇ ਦੇ ਨਾਲ ਨਫ਼ਰਤ ਨਹੀਂ ਕਰਨਾ, ਧਰਮ ਦਾ ਮਤਲਬ ਕਿ ਉਸ ਰਸਤੇ 'ਤੇ ਚੱਲਣਾ ਜਿਹਦੇ ਲਈ ਰੱਬ ਕਹਿੰਦਾ ਹੈ ਕਿ ਇਹ ਪੂਰੀ ਸ੍ਰਿਸ਼ਟੀ ਜਿਹੜੀ ਹੈ, ਕੁਰਾਨ ਸ਼ਰੀਫ 'ਚ ਜ਼ਿਕਰ ਹੈ ਕਿ ਇਹ ਮੇਰਾ ਕੁੰਬਾ ਹੈ, ਯਾਨੀ ਮੇਰਾ ਪਰਿਵਾਰ ਹੈ।
ਜੀ।
ਹੁਣ ਪਰਿਵਾਰ 'ਚ ਤਾਂ ਹਿੰਦੂ ਵੀ ਨੇ, ਸਿੱਖ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਵੀ, ਜੈਨੀ ਵੀ, ਬੋਧੀ ਵੀ, ਅੰਗਰੇਜ਼ ਵੀ, ਗੋਰੇ ਵੀ, ਕਾਲੇ ਵੀ। ਹੁਣ ਖੁਦਾ ਕਹਿੰਦਾ ਵੀ ਮੇਰੇ ਪਰਿਵਾਰ ਨਾਲ ਪਿਆਰ ਕਰੋ। ਹੁਣ ਕਈ ਲੋਕਾਂ ਨੂੰ ਉਹਦੇ ਪਰਿਵਾਰ ਤੋਂ ਹੀ ਨਫ਼ਰਤ ਹੈ, ਫਿਰ ਉਹ ਉਹਨੂੰ ਵੀ ਪਾਉਣਾ ਚਾਹੁੰਦੇ ਨੇ। ਤੇ ਇਸ ਲਈ ਪਹਿਲਾਂ ਰੱਬ ਦੇ ਪਰਿਵਾਰ ਨਾਲ ਪਿਆਰ ਕਰੋ ਤੇ ਤਾਂ ਤੁਹਾਨੂੰ ਰੱਬ ਮਿਲਣ ਵਾਲਾ ਹੈ। ਜੇ ਤੁਹਾਨੂੰ ਉਹਦੇ ਪਰਿਵਾਰ 'ਚ ਹੀ ਕੁਝ ਲੋਕਾਂ ਨਾਲ ਨਫ਼ਰਤ ਹੈ ਤੇ ਤੁਸੀਂ ਖੁਦਾ ਨੂੰ ਨਹੀਂ ਪਾ ਸਕਦੇ।
ਸਰ, ਈਦ ਦੇ ਮੌਕੇ ਕੀ ਮੈਸੇਜ ਦਓਗੇ ਲੁਧਿਆਣਾ?
ਬਸ ਈਦ ਦੀਆਂ ਮੁਬਾਰਕਾਂ ਦਿੰਦਾ ਸਾਰਿਆਂ ਨੂੰ, ਤੇ ਮੈਂ ਅਪੀਲ ਵੀ ਕਰਦਾ ਕਿ ਰਲ ਮਿਲ ਕੇ ਸਾਰੇ ਤਿਉਹਾਰ ਜਿੱਦਾਂ ਅਸੀਂ ਮਨਾਉਂਦੇ ਆ ਰਹੇ ਹਾਂ ਪੰਜਾਬ ਦੇ ਲੋਕ, ਪੂਰੇ ਭਾਰਤ ਦੇ ਲੋਕਾਂ ਨੂੰ ਇਹ ਮੁਹੱਬਤ ਦਾ ਸੁਨੇਹਾ ਦਈਏ ਔਰ ਆਪਸ ਦੇ ਵਿੱਚ ਹਮੇਸ਼ਾ ਏਕਤਾ ਨੂੰ, ਭਾਈਚਾਰੇ ਨੂੰ ਕਾਇਮ ਰੱਖੀਏ।
ਧੰਨਵਾਦ। ਅੱਜ ਸਰ ਪਰਬ ਤੇ ਆ, ਅੱਜ ਪਰਬ ਬਹੁਤ ਵੱਡਾ ਪਰਬ ਆ ਮੁਸਲਿਮ ਭਾਈਚਾਰੇ ਦਾ, ਕੀ ਕਹਿਣਾ ਚਾਹੋਗੇ ਅੱਜ ਤੇ ਈਦ ਵਿਖੇ ਤੁਸੀਂ ਆਏ ਹੋ?
ਅੱਜ ਇਸ ਇਤਿਹਾਸਿਕ ਜਾਮਾ ਮਸਜਿਦ ਵਿਖੇ ਟੀਮ ਸੋਲਾਂ ਨੜਿਨਵੇਂ ਦੀ ਸਾਰੀ ਟੀਮ ਜਿਹੜੀ ਹੈ ਉਹ ਅੱਜ ਮੌਕੇ ਸ਼ਾਹੀ ਇਮਾਮ ਜੀ ਨੂੰ ਤੇ ਵੀਰ ਮੁਸਤਕੀਮ ਜੀ ਨੂੰ ਜਦੋਂ ਮਿਲਣ ਆਏ ਆ, ਵਿਸ਼ ਕਰਨ ਆਏ ਆ ਅੱਜ ਇਸ ਬਕਰੀਦ ਦੇ ਮੌਕੇ ਤੇ। ਤੇ ਬਹੁਤ ਟਾਈਮ ਪਹਿਲਾਂ ਤੋਂ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਆਪਸੀ ਭਾਈਚਾਰਾ ਹੈ, ਜੋ ਪੰਜਾਬ ਜਿਹਦੇ ਲਈ ਜਾਣਿਆ ਜਾਂਦਾ ਗੁਰੂ ਪੀਰਾਂ ਦੀ ਧਰਤੀ ਤੇ ਆਪਸੀ ਭਾਈਚਾਰੇ ਲਈ, ਉਹਨੂੰ ਇੱਦਾਂ ਹੀ ਕਾਇਮ ਰੱਖੀਏ ਤੇ ਅਸੀਂ ਵੀ ਜਿਹੜੇ ਇਹਨਾਂ ਦੇ ਤਿਉਹਾਰ ਨੇ ਉਹ ਆਪਸ 'ਚ ਰਲ ਮਿਲ ਕੇ ਮਨਾਈਏ ਤੇ ਪਿਆਰ ਦੀਆਂ ਗਲਵੱਕੜੀਆਂ ਪਾਈਏ। ਸੋ ਉਹਦੇ ਅੰਤਰਗਤ ਹੀ ਅੱਜ ਅਸੀਂ ਇੱਥੇ ਆਏ ਹਾਂ, ਇਹਨਾਂ ਨੂੰ ਵਿਸ਼ ਵੀ ਕੀਤੀ ਹੈ, ਮੂੰਹ ਮਿੱਠਾ ਕੀਤਾ ਹੈ, ਇਹਨਾਂ ਨੇ ਵੀ ਸਾਡਾ ਮੂੰਹ ਮਿੱਠਾ ਕਰਾਇਆ। ਸੋ ਇੱਦਾਂ ਜਿਹੜੀਆਂ ਪਿਆਰ ਦੀਆਂ ਗਲਵੱਕੜੀਆਂ ਨੇ ਉਹ ਇੱਦਾਂ ਹੀ ਪੈਂਦੀਆਂ ਰਹਿਣ ਤੇ ਪੰਜਾਬ ਜਿਹੜਾ ਉਹ ਸਦਾ ਚੜ੍ਹਦੀ ਕਲਾ 'ਚ ਵਸਦਾ ਰਹੇ।
ਸਰ, ਜਿਵੇਂ ਅਹ, ਦਰਬਾਰ ਸਾਹਿਬ ਵਿੱਚ ਮੀਆਂ ਮੀਰ ਜੀ ਨੇ ਨੀਂਹ ਪੱਥਰ ਰੱਖਿਆ ਸੀਗਾ, ਉਸ ਦੇ ਫਲਸਫੇ ਨੂੰ ਦੇਖਦੇ ਹੋਏ ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਜੀ। ਮੈਂ ਤਾਂ ਉਸ ਤੋਂ ਵੀ ਪਹਿਲਾਂ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ ਕਿ ਜੀ ਮੈਂ ਜੇ ਮੈਨੂੰ ਸਭ ਤੋਂ ਵੱਧ ਜਿੱਥੋਂ ਇੰਸਪੀਰੇਸ਼ਨ ਮਿਲਦੀ ਹੈ ਕਿ ਸਾਈਂ ਮੀਆਂ ਮੀਰ ਜੀ ਤੋਂ ਪਹਿਲਾਂ ਗੁਰੂ ਨਾਨਕ ਸਾਹਿਬ ਵੇਲੇ ਭਾਈ ਮਰਦਾਨਾ ਜੀ ਨੇ ਆਪਦੀ ਜ਼ਿੰਦਗੀ ਦਾ ਬਹੁਤ ਲੰਬਾ ਜਿਹੜਾ ਸਮਾਂ ਹੈ ਉਹ ਗੁਰੂ ਨਾਨਕ ਸਾਹਿਬ ਨਾਲ ਬਿਤਾਇਆ, ਤੇ ਮੈਨੂੰ ਲੱਗਦਾ ਵੀ ਇੱਕ ਸਿੱਖ ਲਈ ਇੱਕ ਬਹੁਤ ਪਿਆਰੀ ਚੀਜ਼ ਹੁੰਦੀ ਹੈ ਕਿ ਉਹ ਗੁਰੂ ਨਾਲ ਜਦੋਂ ਸਮਾਂ ਬਿਤਾਊਗਾ। ਤੇ ਭਾਈ ਮਰਦਾਨਾ ਜੀ ਕਿੰਨੇ ਭਾਗਾਂ ਵਾਲੇ ਸੀ ਕਿ ਉਹਨਾਂ ਨੇ ਆਪਦਾ ਸਾਰਾ ਆਪਣੀ ਜ਼ਿੰਦਗੀ ਦਾ ਬਹੁਤ ਲੰਬਾ ਸਮਾਂ ਉਦਾਸੀਆਂ ਦੇ ਦੌਰਾਨ ਜਿਹੜਾ ਉਹ
बहुत अच्छा।
ਗੁਰੂ ਸਾਹਿਬ ਨਾਲ ਬਿਤਾਇਆ, ਹੈ ਨਾ। ਉਹਨਾਂ ਤੋਂ ਕਿੰਨਾ ਕੁਝ ਸਿੱਖਣ ਨੂੰ ਮਿਲਿਆ ਸਾਨੂੰ ਵੀ।
नहीं कम उन्होंने वहाँ जिस हिसाब से दिया ना,
ਅਕਸਰ ਸਾਨੂੰ ਸਾਖੀਆਂ 'ਚ ਪੜ੍ਹਨ ਨੂੰ ਤੇ ਸੁਣਨ ਨੂੰ ਮਿਲਦਾ ਹੈ ਕਿ ਭਾਈ ਮਰਦਾਨਾ ਜੀ ਤੇ ਗੁਰੂ ਨਾਨਕ ਸਾਹਿਬ ਦੀ ਜਿਹੜੀ ਹੈ ਵਾਰਤਾਲਾਪ ਹੈ, ਉਹ ਸਾਨੂੰ ਸਾਖੀਆਂ 'ਚ ਪੜ੍ਹਨ ਨੂੰ ਸੁਣਨ ਨੂੰ ਮਿਲਦੀ ਹੈ। ਸੋ ਮੈਂ ਇਹ ਸਮਝਦਾ ਵਾਂ ਕਿ ਜੇ ਪੂਰਾ ਸਿੱਖ ਇਤਿਹਾਸ ਹੈ, ਉਹਦੇ ਵਿੱਚ ਭਾਈ ਮਰਦਾਨਾ ਜੀ ਤੋਂ ਲੈ ਕੇ ਸਾਈਂ ਮੀਆਂ ਮੀਰ ਜੀ ਤੇ ਫਿਰ ਮੁੜ ਕੇ ਪੀਰ ਬੁੱਧੂ ਸ਼ਾਹ ਜੀ, ਹੈ ਨਾ, ਚਾਹੇ ਗਨੀ ਖਾਨ, ਨਬੀ ਖਾਨ, ਉਹਨਾਂ ਨੂੰ ਅੱਡ ਕਰਕੇ ਨਹੀਂ ਵੇਖਿਆ ਜਾ ਸਕਦਾ।
ज़्यादा महंगा है
ਜੀ
ਤੇ ਉਹ ਜਿਹੜਾ ਭਾਈਚਾਰਾ ਹੈ ਜੋ ਆਪਦੇ ਗੁਰੂ ਕਾਲ ਦੇ ਦੌਰਾਨ ਇਤਿਹਾਸ ਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦਾ, ਸਾਡੀਆਂ ਉਹੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਗੁਰੂ ਸਾਹਿਬਾਨ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਉਹ ਅੱਗੇ ਦੀ ਪੀੜ੍ਹੀ ਦਰ ਪੀੜ੍ਹੀ ਜਿਹੜੀ ਆ ਉਹ ਵੀ ਚੱਲਦੀਆਂ ਰਹਿਣ। ਸੋ ਉਹਦੇ ਉਹਨੂੰ ਸੰਦਰਭ ਨੂੰ ਹੀ ਅੱਗੇ ਲਿਜਾਉਂਦੇ ਹੋਏ ਅੱਜ ਜਿਹੜਾ ਅਸੀਂ ਇਹ ਜਾਮਾ ਮਸਜਿਦ ਵਿਖੇ ਸਾਰੀ ਆਪਣੀ ਟੀਮ ਨੂੰ ਲੈ ਕੇ ਜਿਹੜਾ ਪਹੁੰਚੇ ਹਾਂ, ਕਿਉਂਕਿ ਅਸੀਂ ਇੰਟਰਫੇਥ ਤੇ ਆਲਰੇਡੀ ਕੰਮ ਕਰ ਵੀ ਰਹੇ ਹਾਂ, ਤੇ ਅੱਜ ਇੱਥੇ ਬਹੁਤ ਸਾਰੀਆਂ ਸਿੱਖ ਮਾਇਨਾਜ਼ ਹਸਤੀਆਂ ਜਿਹੜੀਆਂ ਸੀਗੀਆਂ ਉਹ ਵੀ ਪਹੁੰਚੀਆਂ ਸੀਗੀਆਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ, ਤੇ ਇੱਕ ਵਾਰੀ ਫੇਰ ਸਿੱਖਾਂ ਵੱਲੋਂ ਸਾਰੇ ਮੁਸਲਮਾਨ ਵੀਰਾਂ ਨੂੰ, ਸਾਰੇ ਦੁਨੀਆ 'ਚ ਵਸਦੇ ਮੁਸਲਮਾਨ ਵੀਰਾਂ ਨੂੰ ਅੱਜ ਦੇ ਇਸ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ ਜੀ।
अस्सलाम।
ਸਰ, ਇੱਕ ਅਖੀਰਲਾ ਸਵਾਲ ਤੇ ਲਾਸਟ ਸਵਾਲ,
माशाअल्लाह हाजी साहब मुबारक हो,
ਗੁਰਬਾਣੀ ਵਿੱਚ ਦਰਜ ਆ, ਬਾਣੀ ਦਰਜ ਆ ਬਾਬਾ ਫਰੀਦ ਸਾਹਿਬ ਜੀ।
मदीना शरीफ पहुंच गए क्या?
ਫਰੀਦ ਸਾਹਿਬ ਜੀ ਦੀ ਬਾਣੀ ਤੋਂ ਤੁਸੀਂ ਕੀ ਸਿੱਖਿਆ ਲੈਂਦੇ ਹੋ ਤੇ ਮੈਸੇਜ ਕੀ ਦੇਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ ਤੇ ਆਪਣੇ ਸਮਾਜ ਦੇ ਲੋਕਾਂ ਨੂੰ, ਸਮੁੱਚੀ ਭਾਈਵਾਲਤਾ ਨੂੰ ਕੀ ਮੈਸੇਜ?
अच्छा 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 बहुत मुबारक हो, बहुत मुबारक, बहुत मुबारक हो।
ਦੇਖੋ ਜੀ ਬਈ, ਖਾਲੀ ਬਾਬਾ ਫਰੀਦ ਜੀ ਦੀ ਗੱਲ ਨਹੀਂ ਹੈ, ਗੁਰਬਾਣੀ ਦੇ ਵਿੱਚ ਤਾਂ ਹੈ ਹੀ ਹੈ ਵੀ ਗੁਰਬਾਣੀ ਵਿੱਚ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਅਧਿਐਨ ਕਰਦੇ ਹਾਂ ਤੇ ਸਾਨੂੰ ਇਹ ਸਮਝ ਲੱਗਦੀ ਹੈ ਕਿ ਇਹਦੇ ਵਿੱਚ ਕੋਈ ਵੀ ਕਿਸੇ ਧਾਰਮਿਕ ਭੇਦਭਾਵ ਤੋਂ ਉੱਪਰ ਉੱਠ ਕੇ ਜਿਹਨੇ ਵੀ ਇੱਕ ਗੁਰੂ ਦੀ, ਅਕਾਲ ਪੁਰਖ ਦੀ ਉਸਤਤ ਦੀ ਗੱਲ ਕੀਤੀ ਹੈ, ਉਹਦੀ ਬਾਣੀ ਲਈ ਗਈ।
दुआ कीजिएगा हम सबके लिए,
ਬਿਲਕੁਲ,
ਸੋ ਉਹਦੇ ਵਿੱਚ ਕੋਈ ਧਰਮ ਜਾਂ ਭੇਦਭਾਵ ਇੱਦਾਂ ਦਾ ਕੁਝ ਬਣਦਾ ਹੀ ਨਹੀਂ ਹੈ।
दुआएं आ जाए वहाँ कबूल हो रही
ਤੇ ਜੇ ਮੈਂ ਗੁਰਬਾਣੀ ਵਿੱਚ ਸਾਰਿਆਂ ਭਗਤਾਂ ਫਕੀਰਾਂ ਦੀ ਹੈ ਨਾ ਪੜ੍ਹ ਰਿਹਾ, ਚਾਹੇ ਉਹ ਹਿੰਦੂ ਵੀਰ ਸੀਗੇ, ਚਾਹੇ ਉਹ ਮੁਸਲਮਾਨ ਭਗਤ ਸੀਗੇ, ਹੈ ਨਾ, ਜੇ ਮੈਂ ਉਹਨਾਂ ਦੀ ਬਾਣੀ ਪੜ੍ਹ ਰਿਹਾ ਤੇ ਫਿਰ ਮੇਰੇ ਅੰਦਰ ਉਹ ਭਾਵਨਾ ਆਉਣੀ ਨਹੀਂ ਚਾਹੀਦੀ ਕਿ ਇਹ ਹਿੰਦੂ ਜਿਹੜਾ ਇਹ ਮੇਰਾ ਦੁਸ਼ਮਣ ਹੋ ਸਕਦਾ ਜਾਂ ਇਹ ਮੁਸਲਮਾਨ ਜਿਹੜਾ ਇਹ ਮੇਰਾ ਭਰਾ ਨਹੀਂ ਹੋ ਸਕਦਾ। ਸੋ
ਇਹ ਦੁਸ਼ਮਣ ਦੀ ਗੱਲ ਨਹੀਂ ਕਰ ਰਹੇ ਅਸੀਂ, ਗੱਲ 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 ਕਰ ਰਹੇ ਹਾਂ ਕਿ ਸਿੱਖਿਆ ਕੀ ਤੁਸੀਂ ਦੇ ਰਹੇ ਹੋ ਬਾਬਾ ਫਰੀਦ ਸਾਹਿਬ ਦੀ ਬਾਣੀ ਆ
है। ਗੋਸ਼ਤ ਪਾ ਦੀ ਨਾ ਅੱਗੇ ਨਾ
ਜੀ ਬਾਬਾ ਫਰੀਦ ਜੀ ਦੀ ਦੇਖੋ, ਜਿਹੜੀ ਬਾਬਾ ਫਰੀਦ ਜੀ ਦੀ ਬਾਣੀ ਹੈ ਉਹ ਧੁਰ ਦਰਗਾਹੀ, ਉਹ ਜੋੜਦੀ ਹੀ ਅਕਾਲ ਪੁਰਖ ਨਾਲ, ਹਨਾ।
ਬਾਬਾ ਫਰੀਦ। ਬਿਲਕੁਲ ਜੀ, ਬਿਲਕੁਲ।
ਇਹ ਇਹ ਮੈਂ ਇਹ ਤੁਹਾਨੂੰ ਦੁਬਾਰਾ ਉਹਦੇ ਤੇ ਵਾਪਸ ਆਉਣਾ ਕਿ ਕੋਈ ਵੀ ਬੰਦਾ ਜਿਹੜਾ ਤੁਹਾਨੂੰ ਅਸਲੀ ਰੱਬ ਨਾਲ, ਅਕਾਲ ਪੁਰਖ ਨਾਲ ਜੋੜ ਰਿਹਾ, ਤੁਸੀਂ ਉਹਦੇ ਸਿਰਫ ਉਹਦੇ ਪਹਿਰਾਵੇ ਤੋਂ ਜਾਂ ਉਹਦੇ ਉਹ ਕਿਹੜੇ ਮਜ਼ਹਬ ਦਾ ਹੈ ਇਹਦੇ ਤੇ ਉਹਨੂੰ ਮਤਲਬ ਡਿਫਰੈਂਸ਼ੀਏਟ ਕਰਕੇ ਨਾ ਵੇਖਿਆ ਜਾਵੇ, ਜੋ ਅਕਸਰ ਅਸੀਂ ਵੇਖ ਰਹੇ ਹਾਂ, ਜਿਹਦੇ ਕਰਕੇ ਸਮਾਜ ਕਿਤੇ ਨਾ ਕਿਤੇ ਕੁਝ ਕੁ ਲੋਕਾਂ ਕਰਕੇ ਗੰਦਲਾ ਹੁੰਦਾ ਵੀ ਹੈ।
ਜੂਨ ਚੱਲਦਾ ਪਿਆ, ਚਲੋ ਨਿਆਣੇ ਨਵੀਂ ਜਗ੍ਹਾ ਦੇਖ
ਚਾਹੇ ਉਹ ਚੰਗੀ ਗੱਲ ਵੀ ਸਿਖਾਉਣ ਦੀ ਸਾਨੂੰ ਕੋਸ਼ਿਸ਼ ਕਰ ਰਹੇ ਨੇ, ਤਾਂ ਵੀ ਅਸੀਂ ਵੇਖਦੇ ਹਾਂ ਨਹੀਂ ਨਹੀਂ ਇਹ ਸਾਡੇ ਧਰਮ ਦਾ ਨਹੀਂ, ਅਸੀਂ ਕਿਉਂ ਸਿੱਖੀਏ, ਕਿਉਂ ਨਾ ਸਿੱਖੀਏ ਬਾਈ। ਚੰਗੀ ਗੱਲ ਹੈ ਜਿਹੜੀ, ਉਹ ਸਾਨੂੰ ਸਮਾਜ ਨੂੰ ਆਪਸ 'ਚ ਜੋੜਨ ਦੀ ਗੱਲ ਹੈ, ਆਪਸੀ ਭਾਈਚਾਰੇ ਦੀ ਗੱਲ ਹੈ, ਪਿਆਰ ਦੀ ਗੱਲ ਹੈ। ਉਹ ਕੋਈ ਵੀ ਸੁਨੇਹਾ ਦੇ ਸਕਦਾ, ਸਾਨੂੰ ਉਹ ਸੁਨੇਹਾ ਲੈਣਾ ਚਾਹੀਦਾ।
ਤੁਹਾਡੇ ਤੁਹਾਡੇ ਇਸ ਸਵਾਲ ਤੋਂ ਇੱਕ ਗੱਲ ਉੱਭਰ ਕੇ ਆਉਂਦੀ ਹੈ ਵੀ ਅੱਜ ਕੱਲ੍ਹ ਦੇਖਿਆ ਜਾ ਰਿਹਾ ਵੀ ਬਹੁਤ ਸਾਰੇ ਵੀ ਧਰਮ ਪਰਿਵਰਤਨ ਕੀਤੇ ਜਾ ਰਹੇ ਆ,
ਅਰਮਾਨ ਸਾਰੇ WhatsApp ਨੂੰ ਜਵਾਬ ਦੇ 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 ਫੋਨ।
ਜੀ।
ਉਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਵੀ ਜਿਸ ਧਰਮ 'ਚ ਇਨਸਾਨ ਨੇ ਜਨਮ ਲਿਆ ਉਸ ਧਰਮ ਨੂੰ ਆਪਣਾ ਛੱਡ ਕੇ ਇਨਸਾਨ ਦੂਸਰੇ ਧਰਮ ਨੂੰ ਅਪਣਾ ਰਿਹਾ, ਇਸ ਗੱਲ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜਨਾਬ ਹਰਕਰਨ ਜੀ, ਕੀ ਹਾਲ ਹੈ? ਸਰਦਾਰ ਜੀ, ਤੁਹਾਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਸ਼ੁਕਰ ਰੱਬ ਦਾ ਸ਼ੁਕਰ ਵੀਰ ਜੀ, ਤੂੰ ਠੀਕ ਨੇ?
ਦੇਖੋ ਜੀ, ਇਹਦੇ ਦੋ ਤਿੰਨ ਪਹਿਲੂ ਹੁੰਦੇ ਆ ਜੀ। ਜਿਹੜਾ ਧਰਮ ਪਰਿਵਰਤਨ ਹੈ, ਉਹ ਜੇ ਲਾਲਚ ਦੇ ਬੇਸਿਸ ਦੇ ਉੱਪਰ ਹੋ ਰਿਹਾ, ਜੇ ਉਹ ਵਰਗਲਾ ਕੇ ਹੋ ਰਿਹਾ, ਜੇ ਉਹ ਅਸਲੀ ਰੱਬ ਨਾਲ
ਜੀ
ਆਨਾ ਮੈਂ ਉਧਰ ਗਿਆ ਸੀ, ਮੈਂ ਆਨਾ ਮੈਂ ਉਧਰ ਮੁਕੱਦਮ ਸੀਗਾ, ਫੋਨ ਆਇਆ ਸੀ ਮੈਨੂੰ ਤੇ ਮੈਂ ਆਨਾ ਹੁਣ ਆ ਜਾ।
ਤੋੜ ਕੇ ਇਨਸਾਨਾਂ ਨਾਲ ਜੋੜਨ ਲਈ ਹੋ ਰਿਹਾ, ਤੇ ਉਹ ਧਰਮ ਪਰਿਵਰਤਨ ਸੌ ਪਰਸੈਂਟ ਗਲਤ ਹੈ। ਉਹ ਕੋਈ ਵੀ ਧਰਮੀ ਬੰਦਾ ਕਿਸੇ ਦਾ ਵੀ ਹੋਏਗਾ, ਉਹ ਇਹਨੂੰ ਗਲਤ ਹੀ ਕਹੇਗਾ। ਪਰ ਜੇ ਕੋਈ ਬੰਦਾ ਜਿਹੜਾ ਹੈ ਹਨਾ, ਉਹ ਇੱਕ ਉਸ ਰੱਬ ਦੀ ਉਸਤਤ ਕਰ ਰਿਹਾ ਹਨਾ, ਤੇ ਉਹ ਸਾਰੇ ਜਿਹੜੇ ਮਰਜ਼ੀ ਪ੍ਰੋਟੋਕਾਲ ਨੂੰ ਫੋਲੋ ਕਰ ਰਿਹਾ, ਫਿਰ ਉਹਦਾ ਆਪਸੀ ਕਿਸੇ ਨਾਲ ਵਖਰੇਵਾ ਰਹਿ ਹੀ ਨਹੀਂ ਜਾਂਦਾ। ਹੁਣ ਮੰਨ ਲਓ ਅਸੀਂ ਇੱਥੇ ਬੈਠੇ ਹਾਂ ਜਾਮਾ ਮਸਜਿਦ ਹੈ, ਤੇ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਗੱਲ ਜਿਹੜੀ ਹੋ ਰਹੀ ਹੈ ਹਨਾ, ਜੇ ਉਹ ਸ਼ਾਹੀ ਇਮਾਮ ਜੀ ਵੀ ਕਰ ਰਹੇ ਨੇ ਤਾਂ ਉਹ ਮੇਰਾ ਧਰਮ ਪਰਿਵਰਤਨ ਥੋੜ੍ਹੀ ਕਰ ਰਹੇ। ਜਾਂ ਸ਼ਾਹੀ ਇਮਾਮ ਜੀ ਜੇ ਮਤਲਬ ਪੀਰ ਬੁੱਧੂ ਸ਼ਾਹ ਦੇ ਇਤਿਹਾਸ ਜੀ ਦੀ ਗੱਲ ਕਰ ਰਹੇ ਆ ਹਨਾ, ਤੇ ਜੇ ਉਹ ਗੁਰੂ ਨਾਨਕ ਸਾਹਿਬ ਦੀ ਗੱਲ ਕਰ ਰਹੇ, ਜੇ ਉਹ ਭਾਈ ਮਰਦਾਨਾ ਜੀ ਦੀ ਗੱਲ ਕਰ ਰਹੇ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰ ਰਹੇ ਆ ਹਨਾ, ਤੇ ਜੇ ਕੋਈ ਉਹ ਦੂਸਰਾ ਮੁਸਲਮਾਨ ਸੁਣ ਰਿਹਾ ਉਹਨੂੰ, ਕੀ ਉਹ ਸੁਣਦੇ ਹੋਏ ਉਹਦਾ ਧਰਮ ਪਰਿਵਰਤਨ ਹੋ ਗਿਆ?
ਨਹੀਂ ਸਰ, ਸਾਡਾ ਕਹਿਣਾ ਇਹ ਨਹੀਂ ਹੈਗਾ ਜੀ, ਸਾਡਾ ਕਹਿਣਾ ਇਹ ਹੈ ਵੀ ਅੱਜ ਕੱਲ੍ਹ ਜਿਹੜਾ ਪ੍ਰਚਲਨ ਵਿੱਚ ਲੋਕ ਅਕਸਰ ਕਰ ਲੈਂਦੇ ਆ ਕੁਛ ਕਿਸੇ ਲਾਲਚ ਵਸ਼ ਆ ਕੇ।
ਮੈਂ
ਉਹ
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ, ਜੇ ਕਿਸੇ ਲਾਲਚ 'ਚ ਵਸ ਹੋ ਕੇ, ਜੇ ਮੰਨ ਲਓ ਚੰਦ ਪੈਸੇ ਦੇ ਟੁਕੜਿਆਂ ਕਰਕੇ, ਕੋਈ ਫੈਸਿਲਿਟੀਜ਼ ਕਰਕੇ, ਕੋਈ ਕਿਸੇ ਦੇ ਵਰਗਲਾਣ ਕਰਕੇ ਕਿਸੇ ਨੂੰ ਇਹ ਕਿਹਾ ਜਾਵੇ ਕਿਸੇ ਇਨਸਾਨ ਵੱਲੋਂ ਕਿ ਬਈ ਮੈਂ ਤੂੰ ਮੇਰੇ ਨਾਲ ਜੁੜ ਹਨਾ, ਜਿਹੜਾ ਮੇਰਾ ਧਰਮ ਹੈ ਉਹ ਤੈਨੂੰ ਬਹੁਤ ਵੱਡੀਆਂ ਖੁਸ਼ੀਆਂ ਦੇ ਦੂਗਾ, ਤੈਨੂੰ ਇੱਦਾਂ ਕਰ ਦੂਗਾ, ਉੱਦਾਂ ਕਰ ਦੂਗਾ, ਲਾਲਚ ਵਸ, ਜਿਹੜਾ ਬੇਸਿਕਲੀ ਲਾਲਚ ਹੈ ਹਨਾ, ਉਹ ਕਿਸੇ ਤਰ੍ਹਾਂ ਦਾ ਵੀ ਹੋ ਸਕਦਾ। ਉਹ ਲਾਲਚ ਵਸ ਹੋ ਕੇ ਜਿਹੜਾ ਧਰਮ ਪਰਿਵਰਤਨ ਕਰਵਾਉਣਾ ਜਾਊਗਾ ਉਹ ਸਰਾਸਰ ਗਲਤ ਹੈ, ਅਸੀਂ ਉਹਦੀ ਨਿਖੇਧੀ ਕਰਦੇ ਹਾਂ।
ਸਰ ਮੇਰੀ ਭਾਸ਼ਾ 'ਚ ਮੇਰਾ ਮੰਨਣਾ ਜੀ, ਪਰਮਾਤਮਾ ਨੂੰ ਵੀ ਪੂਜਣਾ ਨਹੀਂ ਪੈਂਦਾ, ਪਰਮਾਤਮਾ ਨੂੰ ਸਮਝਣਾ ਪੈਂਦਾ। ਇਸ ਫਲਸਫੇ 'ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਦੋਵੇਂ ਚੀਜ਼ਾਂ ਨੇ, ਲੌਜਿਕ ਰੀਜ਼ਨਿੰਗ ਵੀ ਚਾਹੀਦੀ ਹੁੰਦੀ ਹੈ ਤੇ ਭਾਵਨਾ ਵੀ ਚਾਹੀਦੀ ਹੁੰਦੀ ਹੈ। ਤੁਸੀਂ ਖਾਲੀ ਲੌਜਿਕ ਨਾਲ ਧਰਮ ਪੜ੍ਹੋਗੇ ਤੇ ਭਾਵਨਾ ਰਹਿਤ ਹੋ ਕੇ ਪੜ੍ਹੋਗੇ ਤੇ ਮੈਨੂੰ ਲੱਗਦਾ ਤਾਂ ਵੀ ਚੰਗੇ ਇੱਕ ਧਰਮੀ ਇਨਸਾਨ ਨਹੀਂ ਬਣ ਸਕਦੇ, ਤੇ ਸਿਰਫ ਬਲਾਈਂਡ ਫੇਥ ਕਰੋਗੇ, ਲੌਜਿਕ ਨਾਲ ਨਹੀਂ ਕਰੋਗੇ, ਤੇ ਤਾਂ ਵੀ ਤੁਸੀਂ ਚੰਗੇ ਜਿਹੜਾ ਧਰਮੀ ਇਨਸਾਨ ਨਹੀਂ ਬਣ ਸਕਦੇ। ਸੋ ਗੁਰੂ ਨਾਨਕ ਸਾਹਿਬ ਦੇ ਜੇ ਫਲਸਫੇ ਨੂੰ ਵੇਖਿਆ ਜਾਏ, ਉਹਦੇ 'ਚ ਦੋਵੇਂ ਚੀਜ਼ਾਂ ਸਾਰੀਆਂ ਪੈਰਲਲ ਚੱਲਦੀਆਂ ਨੇ। ਜੇ ਪੂਰੇ ਸਿੱਖਾਂ ਦੇ ਫਲਸਫੇ ਨੂੰ ਵੇਖਿਆ ਜਾਏ, ਉਹ 'ਚ ਸਾਇੰਸ ਪਲੱਸ ਜਿਹਨੂੰ ਆਪਾਂ ਲੌਜਿਕ ਪਲੱਸ ਬਿਲੀਫ ਸਿਸਟਮ ਕਹਿੰਦੇ ਹਾਂ, ਉਹ ਦੋਵੇਂ ਚੀਜ਼ਾਂ ਵਾ ਪੈਰਲਲ ਚੱਲਦੀਆਂ ਨੇ। ਇੱਕ ਪਾਸੇ ਗੁਰੂ ਸਾਹਿਬਾਨਾਂ ਦੀ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਉਹਨੂੰ ਅਸੀਂ ਸਮਝਦੇ ਹਾਂ, ਆਪਣੀ ਲਾਈਫ 'ਚ ਇੰਪਲੀਮੈਂਟ ਕਰਦੇ ਹਾਂ, ਉਹਦੇ ਪ੍ਰੈਕਟੀਕਲ ਚੀਜ਼ਾਂ ਨੂੰ ਇੰਪਲੀਮੈਂਟ ਕਰਦੇ ਹਾਂ, ਤੇ ਦੂਜੇ ਪਾਸੇ ਅਸੀਂ ਉਹਨੂੰ ਗੁਰੂ ਦਾ ਦਰਜਾ ਵੀ ਤਾਂ ਦਿੱਤਾ ਹੋਇਆ, ਉਹਨੂੰ ਭਾਵਨਾਤਮਕ ਤੌਰ 'ਤੇ ਮੱਥਾ ਵੀ ਟੇਕਦੇ ਹਾਂ। ਸੋ ਦੋਵਾਂ ਦਾ ਸੁਮੇਲ ਹੈ ਜਿਹੜਾ, ਉਹ ਇੱਕ ਧਰਮ ਹੁੰਦਾ।
ਸਰ ਅਖੀਰ ਦੇ ਵਿੱਚ ਕੀ ਮੈਸੇਜ ਦੇਣਾ ਚਾਹੋਗੇ ਲੁਧਿਆਣਾ ਵਾਸੀਆਂ ਨੂੰ?
ਲੁਧਿਆਣਾ ਵਾਸੀਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਜਿਹੜਾ ਵੀ ਧਰਮ ਦੇ ਨਾਂ ਤੇ ਜਿਹੜਾ ਵੀ ਬੰਦਾ ਵਖਰੇਵਾਂ ਕਰਦਾ, ਤੁਸੀਂ ਪਲੀਜ਼ ਉਹਦੇ ਤੋਂ ਆਪਦਾ ਵਖਰੇਵਾਂ ਕਰ ਲਓ, ਕਿਉਂਕਿ ਜਿਹੜਾ ਵੀ ਧਰਮ ਹੈ ਉਹ ਇਨਸਾਨੀਅਤ ਸਿਖਾਉਂਦੇ ਆ। ਅੱਜ ਅਸੀਂ ਇੰਨੇ ਸਾਲਾਂ ਤੋਂ ਜਾਮਾ ਮਸਜਿਦ 'ਚ ਆ ਰਹੇ ਹਾਂ, ਮੈਨੂੰ ਤਾਂ ਇੱਥੇ ਆ ਕੇ ਕਦੇ ਇਦਾਂ ਦਾ ਨਹੀਂ ਲੱਗਿਆ ਵੀ ਇਹ ਮੇਰਾ ਆਪਣਾ ਘਰ ਨਹੀਂ ਹੈ। ਸੋ ਇੱਥੇ ਜਿਹੜੇ ਵੀ ਆਉਂਦੇ ਆ, ਸਾਰਿਆਂ ਨੂੰ ਇਹੀ ਲੱਗਦਾ ਵੀ ਸਾਰਿਆਂ ਨਾਲ ਪਿਆਰ ਦੀਆਂ ਗਲਵੱਕੜੀਆਂ ਪਾਈ ਜਾਂਦੀਆਂ ਨੇ ਤੇ ਸਾਰਿਆਂ ਨੂੰ ਆਪਣਾਪਨ ਮਹਿਸੂਸ ਕਰਾਇਆ ਜਾਂਦਾ। ਸੋ ਇਦਾਂ ਹੀ ਹਰ ਧਾਰਮਿਕ ਸਥਾਨ ਦੀ ਆਪਣੀ ਆਪਣੀ ਇੱਕ ਡਿਊਟੀ ਬਣਦੀ ਹੈ ਕਿ ਉਹ ਸਾਰੇ ਧਰਮਾਂ ਦੇ ਲੋਕਾਂ ਨੂੰ ਆਪਸੀ ਵਖਰੇਵਾਂ ਜਿਹੜਾ ਉਹ ਖਤਮ ਕਰਕੇ ਪਿਆਰ ਦੀ ਭਾਸ਼ਾ ਜਿਹੜੀ ਆ ਉਹ ਸਿਖਾਉਣ, ਤੇ ਤਾਂ ਜੋ ਸਾਰੇ ਧਰਮ ਜਿਹੜੇ ਆ ਉਹ ਆਪਣੀ ਆਪਣੀ ਜਗ੍ਹਾ।